ਜਿੰਮੇਵਾਰੀਆਂ ਇਨਸਾਨ ਨੂੰ ਉੱਪਰ ਵੱਲ ਵੀ ਲੈ ਕੇ ਜਾਂਦੀਆਂ ਹਨ ਤੇ ਥੱਲੇ ਵੱਲ ਵੀ ਲੈ ਕੇ ਜਾਂਦੀਆਂ ਹਨ। ਜੇ ਤਾਂ ਪਰਿਵਾਰ ਦੇ ਵਿੱਚ ਸਾਰੇ ਸਮਝਣ ਵਾਲੇ ਹੋਣ, ਇੱਕ ਦੂਜੇ ਨੂੰ ਮੰਨਣ ਵਾਲੇ ਹੋਣ, ਤਾਂ ਉਹ ਪਰਿਵਾਰ ਉਚਾਈਆਂ ਵੱਲ ਚਲਾ ਜਾਂਦਾ ਹੈ, ਤੇ ਜੇ ਪਰਿਵਾਰ ਵਿੱਚ ਸਾਰੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਹੋਣ, ਤਾਂ ਉਹ ਪਰਿਵਾਰ ਹਮੇਸ਼ਾ ਨਿਵਾਨ ਵੱਲ ਜਾਂਦਾ ਹੈ। ਕੋਈ ਨਾ ਕੋਈ ਇੱਕ ਸ਼ਖਸ ਇਹੋ ਜਿਹਾ ਹੁੰਦਾ ਹੈ ਜਿਹੜਾ ਦਿਨ ਰਾਤ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਭਲਾ ਕਰਨ ਦੀ ਸੋਚਦਾ ਰਹਿੰਦਾ ਹੈ। ਉਹਦੇ ਮਨ 'ਚ ਇੱਛਾ ਹੁੰਦੀ ਹੈ ਕਿ ਮੇਰੇ ਭੈਣ ਭਰਾ, ਮੇਰੇ ਯਾਰ ਦੋਸਤ, ਮੇਰੇ ਆਲੇ ਦੁਆਲੇ ਦੇ ਲੋਕ ਤਰੱਕੀਆਂ ਕਰਨ, ਤੇ ਉਹ ਆਪਣੇ ਵੱਲੋਂ ਹਰ ਉਹ ਹੀਲਾ ਕਰਦਾ ਹੈ ਜਿਹਦੇ ਵਿੱਚ ਪਰਿਵਾਰ ਦੀ ਭਲਾਈ ਹੋਵੇ। ਪਰ ਅਸੀਂ ਅਕਸਰ ਦੇਖਦੇ ਹਾਂ ਕਿ ਕਈ ਵਾਰ ਉਸ ਮਿਹਨਤ ਕਰਨ ਵਾਲੇ ਇਨਸਾਨ ਨੂੰ ਪਰਿਵਾਰ ਵਾਲੇ ਸਮਝਣ ਦੀ ਬਜਾਏ ਵਰਤਣਾ ਸ਼ੁਰੂ ਕਰ ਦਿੰਦੇ ਹਨ। ਇਹੋ ਜਿਹੇ ਮੌਕੇ ਦੇ ਉੱਪਰ ਜਿੰਮੇਵਾਰੀਆਂ ਉਦੋਂ ਬੋਝ ਲੱਗਣ ਲੱਗ ਜਾਂਦੀਆਂ ਹਨ ਜਦੋਂ ਪਰਿਵਾਰ ਵਾਲੇ ਤੁਹਾਨੂੰ ਸਮਝਣ ਦੀ ਬਜਾਏ ਵਰਤਣਾ ਸ਼ੁਰੂ ਕਰ ਦੇਣ। ਹੱਸਦੇ ਵਸਦੇ ਰਹੋ, ਖੁਸ਼ ਰਹੋ।